ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। 50 ਗਜ ਦੀ ਕੋਠੀ, ਥੱਲੇ ਇੱਕ ਬੈੱਡਰੂਮ ਤੇ ਡਰਾਇੰਗ ਰੂਮ ਤੇ ਬਾਥਰੂਮ ਤੇ ਕਿਚਨ ਬਣਿਆ ਹੋਇਆ ਹੈ। ਬਹੁਤ ਹੀ ਵਧੀਆ ਟਾਇਲ ਦਾ ਕੰਮ ਹੋਇਆ ਹੈ, ਜੋੜੀ ਦਾ, ਵਿੰਡੋ ਦਾ, ਜੋ ਵੀ ਇਹਦੇ ਵਿੱਚ ਕੰਮ ਪੈਂਡਿੰਗ ਪਿਆ ਹੈ, ਮਾਲਕ ਇਹਦਾ ਕੰਪਲੀਟ ਕਰਾ ਕੇ ਦੇਣਗੇ। ਇੱਕ ਉੱਪਰ ਬੈੱਡਰੂਮ ਬਣਿਆ ਵਾ ਤੇ ਬਾਥਰੂਮ ਬਣਿਆ ਵਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਡਿਮਾਂਡ ਇਹਦੀ 17 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸਾਡੀ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ ਫੋਲੋ ਕਰ ਦਿਓ ਤਾਂ ਕਿ ਸਾਡੀ ਵੀਡੀਓ ਤੁਹਾਡੇ ਤਾਈਂ ਪਹੁੰਚ ਸਕੇ। ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਕੋਈ ਪੈਸਾ ਨਹੀਂ, ਐਡ ਬਿਲਕੁਲ ਫ੍ਰੀ ਹੈ। ਆਹ ਡਰਾਇੰਗ ਰੂਮ ਸੀਗਾ ਜੀ, ਉੱਪਰ ਆ ਪੌੜੀਆਂ ਜਾਂਦੀਆਂ, ਪੌੜੀਆਂ ਦੀ ਰੇਲਿੰਗ ਤੇ ਮੂਹਰੇ ਫਰੰਟ ਤੇ ਰੇਲਿੰਗ ਇਹ ਲਵਾ ਕੇ ਦੇਣੀ ਹੈ। ਉੱਪਰ ਵੀ ਬਹੁਤ ਵਧੀਆ ਬੈੱਡਰੂਮ ਬਣਿਆ ਹੋਇਆ, ਬਾਥਰੂਮ ਬਣਿਆ ਹੋਇਆ। 50 ਗਜ ਦਾ ਮਕਾਨ ਹੈ, ਛੋਟਾ ਜਿਹਾ, ਬਹੁਤ ਹੀ ਵਧੀਆ ਮਕਾਨ ਬਣਿਆ ਹੋਇਆ। ਆ ਬੈੱਡਰੂਮ ਆ ਗਿਆ ਜੀ, ਇੱਧਰ ਵਿਹੜਾ ਆ ਗਿਆ, ਆ ਬਾਥਰੂਮ ਆ ਗਿਆ। ਬਾਥਰੂਮ ਵੀ ਖੁੱਲ੍ਹਾ ਉੱਪਰ ਬਣਿਆ ਵਾ, ਟਾਇਲ ਦਾ ਕੰਮ ਬਹੁਤ ਵਧੀਆ ਹੋਇਆ ਵਾ। ਆ ਸਾਹਮਣੇ ਬੈੱਡਰੂਮ ਆ ਗਿਆ ਜੀ, ਬਹੁਤ ਹੀ ਵਧੀਆ। ਉੱਪਰ ਇੱਕ ਬੈੱਡਰੂਮ ਤੇ ਬਾਥਰੂਮ ਬਣਿਆ ਹੋਇਆ, ਨਵਾਂ ਮਕਾਨ ਹੈ, 50 ਗਜ ਦਾ। ਡਿਮਾਂਡ ਇਹਦੀ 17 ਲੱਖ ਹੈ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਪੋਰਸ਼ਨ ਬਹੁਤ ਵਧੀਆ, ਛੋਟੇ ਪਰਿਵਾਰ ਵਾਸਤੇ ਵਧੀਆ ਬਣਿਆ ਹੋਇਆ ਹੈ। ਥੱਲੇ ਇੱਕ ਬੈੱਡਰੂਮ ਤੇ ਡਰਾਇੰਗ ਰੂਮ, ਕਿਚਨ, ਬਾਥਰੂਮ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।